ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕਲੇਰ ਦੇ ਵਿੱਚ। ਕਲੇਰ ਪਿੰਡ ਆ ਜਿਹੜਾ, ਜਦੋਂ ਆਪਾਂ ਮੁੱਦਕੀ ਤੋਂ ਫਰੀਦਕੋਟ ਨੂੰ ਜਾਂਦੇ ਆ ਨਾ ਮਿੱਤਰੋ, ਤੇ ਚੰਦ ਬਾਜੇ ਦਾ ਪੁਲ ਉਤਰਨ ਤੋਂ ਬਾਅਦ ਢਾਈ ਤਿੰਨ ਕਿਲੋਮੀਟਰ ਦੀ ਚਾਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਵੱਡੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਵਾ ਕਲੇਰ। ਤੇ ਕਲੇਰ ਪਿੰਡ ਤੋਂ ਜਿਹੜੀ ਸੜਕ ਜਾਂਦੀ ਆ ਪੱਕੇ ਨੂੰ, ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ ਵਾਟਰ ਵਰਕਸ ਦੀ ਟੈਂਕੀ ਦੇ ਕੋਲੇ ਘਰ ਆ। ਆ ਮਿੱਤਰੋ ਜਿਹੜੀ ਸੜਕ ਆ ਜਾਂਦੀ ਕੋਲ ਦੀ ਲੰਘਦੀ ਆ, ਤੁਸੀਂ ਦੇਖ ਸਕਦੇ। ਜਦੋਂ ਤੁਸੀਂ ਇੱਧਰਲੇ ਪਾਸੇ ਤੋਂ ਕਲੇਰਾਂ ਵਾਲੇ ਪਾਸੇ ਤੋਂ ਆਓਗੇ ਤਾਂ ਪਹਿਲਾ ਘਰ ਹੀ ਬਾਈ ਹੁਣਾਂ ਦਾ ਆ ਜਾਣਾ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਨੀਲੀ ਰਾਵੀ ਦੀ ਇੱਕ ਟੌਪ ਦੀ ਮਹਿ ਵਿਕਾਊ ਆ ਬਾਈ ਹੁਣਾਂ ਦੇ ਕੋਲੇ। ਕਿੰਨਵਾਂ ਸੂਆ ਸੁੰਦੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਕੀ ਰੇਟ ਆ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਬਾਈ ਜੀ, ਵਧੀਆ ਬਾਈ ਜੀ, ਆਪਣੇ ਦੱਸੋ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਇੱਕ ਵਾਰੀ ਬਾਈ?
ਨਾਮ ਜਗਜੀਤ ਸਿੰਘ, ਸਨ ਬੇਅੰਤ ਸਿੰਘ, ਪਿੰਡ ਚ ਲੱਖਾ ਕਹਿੰਦੇ ਆ ਬਾਈ।
ਜਗਜੀਤ ਸਨ ਆਫ, ਠੀਕ ਹੈ ਬਾਈ, ਨਾਮ ਜਗਜੀਤ ਸਿੰਘ ਆ, ਸਨ ਆਫ ਬੇਅੰਤ ਸਿੰਘ ਆ, ਵੈਸੇ ਪਿੰਡ ਦੇ ਵਿੱਚ ਲੱਖਾ ਕਹਿੰਦੇ।
ਬੇਅੰਤ ਸਿੰਘ, ਹਾਂਜੀ, ਲੱਖਾ ਕਹਿੰਦੇ ਬਾਈ ਜੀ।
ਠੀਕ ਹੈ ਵੀਰੇ।
ਹਾਂਜੀ ਬਾਈ,
ਅੱਛਾ, ਜਿਹੜੀ ਆਪਾਂ ਝੋਟੀ ਵੇਚਣੀ ਆ ਵੀਰੇ ਮੈਂ, ਇਹ ਕਿੰਨਵਾਂ ਸੂਆ ਸੂੰਦੀ?
ਹਾਂਜੀ ਬਾਈ। ਇਹ ਤੀਜਾ ਸੂਆ ਸੂੰਦੀ ਹੈ ਬਾਈ,
ਤੀਜਾ ਸੂਆ ਇਹਨੇ ਐਤਕੀ ਸੂਣਾ ਵਾ।
ਸੋਨਾ ਬਾਈ। ਹਾਂਜੀ, ਇਹ ਵੀ ਲੈ ਜੂ ਪੰਜ ਸੱਤ ਦਿਨ
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ? ਠੀਕ ਹੈ ਬਾਈ, ਹਫਤੇ ਵਾਂਗੂ ਹਜੇ ਕੱਢ ਜੂਗੀ।
ਕੱਢ ਜੂਗੀ ਬਾਈ, ਲੇਵਾ ਪੂਰਾ ਬਣਾਊ ਬਾਈ।
ਠੀਕ ਆ, ਲੇਵਾ ਲੂਵਾ ਤਾਂ ਫਿਰ ਬਣਾ ਜਾਂਦੀ ਹੋਣੀ ਪੂਰਾ।
ਹਾਂਜੀ ਬਾਈ,
ਠੀਕ ਹੈ ਬਾਈ। ਅੱਛਾ, ਇੱਕ ਤਾਂ ਹੁੰਦਾ ਕਹਿਣ ਵਾਲਾ ਤੇ ਇੱਕ ਹੁੰਦਾ ਤੋਲਣ ਵਾਲਾ।
ਹਾਂਜੀ ਹਾਂਜੀ ਬਾਈ, ਹਾਂਜੀ।
ਤੋਲਣ ਵਾਲਾ ਦੁੱਧ ਕਿੰਨਾ ਤੋਲਿਆ ਹੋਇਆ ਫਿਰ?
ਇਹਨੇ ਬਈ ਸੋਲਾਂ ਕਿਲੋ, ਤੁਸੀਂ ਪੰਦਰਾਂ ਹੀ ਮੰਨ ਕੇ, ਪੰਦਰਾਂ ਕਿਲੋ ਇਹਨੇ ਕੰਡਾ ਤੋਲਣ ਦਿੱਤਾ ਹੋਇਆ ਬਾਈ, ਪਿਛਲੇ ਸੂਏ ਚੜਾਇਆ ਹੋਇਆ ਬਾਈ ਇਹਨੇ।
ਪੰਦਰਾਂ ਕਿਲੋ ਦੁੱਧ ਕੰਡੇ ਤੇ ਚੜਾਇਆ ਹੋਇਆ। ਠੀਕ ਹੈ ਬਾਈ। ਅੱਛਾ, ਐਤਕੀ ਟੀਕੇ ਕਿਹੜੇ ਤੋਂ ਗੱਭਣ ਆ ਬਾਈ? ਇਹ ਸੀਮਨ ਭਰਾਇਆ ਕਿ ਸਾਣ ਤੋਂ ਹੀ ਕਰਾਉ?
ਨਾ ਨਾ ਬਾਈ, ਸੀਮਨ ਹੀ ਭਰਵਾਇਆ, ਟੀਕੇ ਦੀ ਕੋਈ ਹੈ ਨਹੀਂ ਯਾਰ ਸਾਡੇ ਕੋਲ।
ਆਪਣੇ ਹੈ ਨਹੀਂ ਵੀ ਚੰਗ ਭਰਾਇਆ, ਚੰਗਾ ਹੀ ਹੈ ਬਸ।
ਚੰਗਾ ਭਰਾਇਆ ਬਾਈ, ਨੀਲੀ ਰਾਵੀ ਦਾ ਹੀ ਭਰਾਇਆ ਸੀ ਤਾਂ।
ਠੀਕ ਹੈ, ਨੀਲੀ ਰਾਵੀ ਦਾ ਹੀ ਭਰਾਇਆ।
ਹਾਂਜੀ ਬਾਈ।
ਅੱਛਾ, ਇੱਕ ਗੱਲ ਹੋਰ ਹੁੰਦੀ, ਕਈ ਵਾਰੀ ਮਈਆਂ ਹੱਥ ਹੁੱਥ ਦਾ ਕਰਦਾ, ਹੱਥ ਹੁੱਥ ਤਾਂ ਨਹੀਂ ਕਰਦੀ ਬੰਦਾ ਚੋਲੇ ਬੁੜੀ ਚੋਲੇ ਕੋਈ ਚੱਲਣ ਤੋਂ?
ਨਹੀਂ ਨਹੀਂ ਬਾਈ, ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ ਬਾਈ, ਸੀਲ ਠੰਡੀ ਬਾਈ।
ਸੀਲ ਠੰਡੀ ਹੈ। ਠੀਕ ਹੈ ਬਾਈ, ਠੀਕ ਹੈ ਬਾਈ। ਲੈ ਮਿੱਤਰੋ ਦੇਖ ਸਕਦੇ ਆ ਤੁਸੀਂ ਕਰਮਾਂ ਵਾਲੀ ਨੂੰ, ਬਾਡੀ ਬਣਤਰ ਦੀ ਪੂਰੀ ਖੁੱਲੀ ਡੁੱਲੀ ਮੈਂ ਆ। ਲੈ ਵੀ ਦੀਪ ਸੇ ਸੜਕ ਤੇ ਕਢਾ ਲਈ, ਦੀਪ ਨੇ ਕਢਾ ਦੇ ਗੇੜਾ ਕਰੀ ਪੂਰਾ। ਲਿਆ ਬਾਪੂ ਮੋੜ ਜਾ। ਤਿੰਨ ਥਣ ਗੁਲਾਬੀ ਆ, ਇੱਕ ਕਾਲਾ ਕਰਮਾਂ ਵਾਲੀ ਨੂੰ। ਲੇਵੇ ਲੂਵੇ ਦੀ ਪੱਧਰੀ ਤੇ ਸਮੱਧਰੀ, ਕੱਚੀ ਕੱਚੀ ਮੈਂ ਜ਼ਰੂਰ ਆ, ਹਜੇ ਦਿਨ ਕੱਢਦੀ ਆ ਮਿੱਤਰੋ। ਐਨ ਤਿਆਰ ਹੋ ਗਈ ਨਾ ਜਦੋਂ ਠੋਕਰਾਂ ਦੇ ਉੱਤੇ, ਜਦੋਂ ਡਾਲਿਆਂ ਦੇ ਉੱਤੇ ਹੋ ਗਈ, ਉਦੋਂ ਗੱਲਬਾਤ ਇਹਦੀ ਕੁਝ ਹੋਰ ਹੋਣੀ ਆ, ਕਿਉਂਕਿ ਅੱਜ ਕੱਚੀ ਆ, ਜਦੋਂ ਭਰ ਗਈ ਉਦੋਂ ਇਹਦੀ ਤੋਰ ਵੀ ਬਦਲ ਜਾਣੀ ਆ, ਇਹਦੀ ਬਣਤਰ ਵੀ ਸੋਹਣੀ ਲੱਗਣ ਲੱਗ ਪੈਣੀ ਆ ਕਰਮਾਂ। ਅੱਛਾ ਵੀਰੇ, ਇਹਦੇ ਟੀਕਾ ਵੀ ਚੰਗਾ ਭਰਾਇਆ, ਫਿਰ ਹੁਣ ਐਤਕੀ ਰੇਟ ਕੀ ਰੱਖਿਆ ਜਾਂਦਾ ਬਈ?
ਹਾਂਜੀ, ਇਹਦਾ ਰੇਟ ਬਈ ਇੱਕ ਲੱਖ ਪਚਵੰਜਾ ਹਜ਼ਾਰ ਬਈ,
ਇੱਕ ਲੱਖ ਪਚਵੰਜਾ ਹਜ਼ਾਰ ਰੁਪਏ। ਦੇਣੀ ਕਿੰਨੇ ਦੀ? ਜਮਾਂ ਜਸਟਨ ਡੇਢ ਲੱਖ ਰੁਪਏ ਦੀ ਦੇਣੀ ਆ।
ਡੇਢ ਦੀ ਦੇਣੀ ਆ ਬਈ, ਦੇਣੀ ਦੇਣੀ ਆ ਬਈ।
ਠੀਕ ਆ ਬਈ, ਨਾਮ ਮਾਨਤਾਨ ਮੌਕੇ ਤੇ ਵੀ ਆਏ ਗਏ ਭਰਾ।
ਮਾੜਾ ਮੋਟਾ ਮਾਨਤਾਨ ਕਰਾਂਗੇ ਬਈ।
ਠੀਕ ਆ ਬਈ, ਨੰਬਰ ਕਿੰਨਾ ਆ ਗਿਆ ਵੀਰੇ?
ਬਿਆਸੀ ਅੱਠ ਚਾਲੀ ਉਨੱਤੀ ਛੇ ਬਾਈ, ਅੱਠ ਚਾਲੀ ਉਨੱਤੀ ਛੇ ਬਾਈ।
ਹੂੰ ਬਿਆਸੀ ਅੱਠ ਚਾਲੀ ਉਨੱਤੀ ਛੇ ਬਾਈ। ਲੈ ਵੀ ਮਿੱਤਰੋ, ਇਸ ਨੰਬਰ ਤੇ ਤੁਸੀਂ ਬਾਈ ਨਾਲ ਕਰਨਾ ਵਾ ਰਾਬਤਾ ਕੈਮ ਨੰਬਰ ਦਾ।
ਹਾਂਜੀ ਬਾਈ,
ਜਿਹੜੇ ਤੇ ਤੁਹਾਡੀ ਗੱਲ ਹੋਊਗੀ। ਹੁਣ ਪਹਿਲਾਂ ਇੱਕ ਵਾਰੀ ਨੀਲੀ ਰਾਵੀ ਦੀ ਮੈਂਹ ਦੀਆਂ ਮਾਰਕਿੰਗਾਂ ਨਿਸ਼ਾਨੀਆਂ ਤੁਹਾਨੂੰ ਸਾਰੀਆਂ ਦੱਸ ਦੇਵਾਂ। ਮੱਥੇ ਦੇ ਉੱਤੇ ਪਟਾ, ਚਾਰੇ ਪੈਰਾਂ ਤੇ ਨਿਸ਼ਾਨ ਆ, ਤਿੰਨ ਥਣ ਗੁਲਾਬੀ ਆ, ਧੂਨੀ ਤੇ ਨਿਸ਼ਾਨ ਆ, ਸੂਹ ਤੇ ਵੀ ਬੇਮਨੂਮਾ ਨਿਸ਼ਾਨ ਆ ਜਿਹੜਾ ਉਹ ਤੁਹਾਨੂੰ ਨਜ਼ਰ ਜ਼ਰੂਰ ਆਊਗਾ ਜਦੋਂ ਤੁਸੀਂ ਆ ਕੇ ਵੇਖੋਗੇ। ਵੀ ਸ਼ੇਪ ਦੇ ਵਿੱਚ ਕੰਗਰੋਟ ਆ, ਪੱਧਰੀ ਸਮੱਧਰੀ ਮਿੱਤਰੋ, ਕਰਮਾਂ ਵਾਲੀ ਬਰੀਕ ਚਮੜੀ ਦੇ ਵਿੱਚ ਦੁੱਧ ਵਾਲੀ ਮੈਂਹ ਆ, ਚੰਗੇ ਸੀਮਨ ਤੋਂ ਗੱਭਣ ਆ। ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਇਹਦਾ ਰੇਟ ਆ, ਡੇਢ ਲੱਖ ਦੀ ਮਾਲਕਾਂ ਦੇ ਵੀ ਆਪਾਂ ਦੇ ਦਿਆਂਗੇ। ਸਿੰਗ ਬੰਤਰ ਦੀ ਮੈਂਹ ਬਹੁਤ ਸੋਹਣੀ ਆ, ਤੀਜਾ ਸੂਆ ਸੂੰਦੀ ਆ, ਹਫਤੇ ਦੀ ਕੱਚੀ ਆ। ਹੁਣ ਆਜੋ ਵੈੜ ਤੇ ਵੀਰੇ, ਵੈੜ ਵੀ ਇਹ ਵੀ ਵੇਚਣੀ ਹੈ ਬਈ?
ਇਹ ਵੀ ਵੇਚਣੀ ਆ ਬਾਈ।
ਇਹ ਕਿੰਨਵਾਂ ਸੂਆ ਸੂੰਦੀ ਬਾਈ?
ਇਹ ਦੂਜਾ ਸੂਆ ਸੂੰਦੀ ਬਾਈ।
ਇਹ ਦੂਜਾ ਸੂਆ ਸੂੰਦੀ ਆ। ਇਹਦੇ ਕਿੰਨੇ ਦਿਨ ਪਏ ਬਈ ਹਜੇ?
ਹਾਂਜੀ ਬਾਈ। ਇਹ ਦਸ ਕੁ ਦਿਨ ਲੈ ਜੂ ਬਾਈ।
ਦਸ ਦਿਨ ਲੈ ਜੂਗੀ ਹਜੇ।
ਹਾਂਜੀ ਬਾਈ।
ਠੀਕ ਆ ਬਾਈ, ਤੇ ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ ਬਾਈ?
ਇਹਨੇ ਨੌ ਦਸ ਕਿਲੋ ਦਿੱਤਾ ਬਾਈ ਪਹਿਲੇ ਸੂਏ।
ਠੀਕ ਆ ਬੜੇ ਬਾਈ, ਹੁਣ ਮੰਨ ਲਾ ਇਹ ਵੇਚਣੀ ਆ ਤੇ ਦਿਨ ਹਜੇ ਦਸ ਪਏ, ਸੋਹਣੀ ਬਣ ਜੂਗੀ ਥੱਲੋਂ ਤਾਂ ਬਿਲਕੁਲ।
ਵਧੀਆ ਬਣੂਗੀ ਬਾਈ।
ਠੀਕ ਆ, ਸੀਲ ਠੰਡੀ, ਜਿਹੜਾ ਮਰਜ਼ੀ ਚੋਈ ਜਾਵੇ ਹਨਾ।
ਹਾਂਜੀ ਹਾਂਜੀ ਬਾਈ।
ਠੀਕ ਆ ਬਾਈ। ਅੱਛਾ, ਰੇਟ ਵੀਰੇ ਇਹਦਾ ਕੀ ਰੱਖਿਆ ਬਾਈ?
ਇਹਦਾ ਬਈ ਅਠੱਤੀ ਹਜ਼ਾਰ ਰੁਪਈਆ।
ਅਠੱਤੀ ਹਜ਼ਾਰ ਰੁਪਏ, ਦੋ ਘੱਟ ਚਾਲੀ ਹੈ।
ਹਾਂਜੀ ਬਾਈ।
ਮਾਨਤਾਨ ਮੌਕੇ ਤੇ ਆਪਾਂ ਕਰਦੇ।
ਮ- ਹਾਂ, ਮਾਨਤਾਨ ਕਰਦੇ, ਥੋੜਾ ਬਹੁਤ ਮਾਨਤਾਨ ਕਰ ਦਾਂਗੇ ਬਾਈ।
ਠੀਕ ਠੀਕ ਹੈ ਬਾਈ। ਲੈ ਵੀ ਮਿੱਤਰੋ, ਦੂਜਾ ਸੂਆ ਵਾ, ਜਿਹੜੇ ਭਰਾਵਾਂ ਨੇ ਘੱਟ ਪੈਸੇ ਲਾਉਣੇ ਆ, ਤੋਕੜ ਗਾਂ ਲੈਣ ਬਾਰੇ ਸੋਚਦੇ ਆ, ਤੋਕੜ ਗਾਂ ਵੀ ਤੁਸੀਂ ਅੱਜ ਮਾਰਕੀਟ ਦੇ ਰੇਟ ਦੇ ਵਿੱਚ ਜੇ ਲੈਣ ਜਾਓਗੇ ਦਸ ਗਿਆਰਾਂ ਕਿਲੋ ਵਾਲੀ ਤਾਂ ਤੁਹਾਨੂੰ ਤੀਹ ਬੱਤੀ ਹਜ਼ਾਰ ਦੇ ਘਰਾਂ ਦੇ ਵਿੱਚ, ਅਠਾਈ ਤੀਹ ਦੇ ਘਰਾਂ 'ਚ ਮਿਲੂਗੀ। ਉਹਦੇ ਨਾਲੋਂ ਇਹ ਚੰਗੀ ਰਹਿ ਜਾਊਗੀ ਬਈ। ਜੇ ਕੋਈ ਭਰਾ ਟਿਕਾ ਕੇ ਸੇਵਾ ਕਰ ਲੂ, ਕਹਿੰਦੀ ਬਾਰਾਂ ਕਿਲੋ ਦੁੱਧ ਦੇ ਦੂਗੀ ਟੌਰਾਂ ਦੇ ਨਾਲ, ਪਰ ਤੁਸੀਂ ਇੱਥੋਂ ਦਸ ਗਿਆਰਾਂ ਕਿਲੋ ਮੰਨ ਕੇ ਖਰੀਦਣੀ ਆ ਮਿੱਤਰੋ। ਥਣ ਚੰਗਾ ਲੱਗਾ, ਦੁੱਧ ਵੀ ਸੰਘਣਾ ਹੋਊਗਾ ਨਾ ਬਈ।
ਦੁੱਧ ਵੀ ਬਹੁਤ ਸੰਘਣਾ ਬਾਈ, ਪੂਰਾ ਮੱਝ ਦੇ ਦੁੱਧ ਵਰਗਾ ਦੁੱਧ ਆ ਬਾਈ।
ਹੂੰ, ਸੀਲ ਠੰਡੀ ਆ ਮਿੱਤਰੋ, ਸਿਰਫ ਅਠੱਤੀ ਹਜ਼ਾਰ ਰੁਪਈਆ ਦੀ ਡਿਮਾਂਡ ਆ, ਜਰਸੀ ਨਸਲ ਦੇ ਵਿੱਚ ਪੈਂਦੀ ਆ ਬਾਈ।
ਹਾਂਜੀ ਬਾਈ।
ਰੇਟ ਤੁਹਾਨੂੰ ਦੱਸ ਦਿੱਤਾ ਵਾ, ਨੰਬਰ ਆਪਾਂ ਵੀਰ ਦਾ ਲੈ ਲੈਂਦੇ ਆ, ਸਕਰੀਨ ਤੇ ਚੱਲੀ ਜਾਂਦਾ ਵਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਲੈਣੀ ਆ। ਨੰਬਰ ਲਾਇਆ ਨੋਟ ਕਰਾਇਆ ਹੀ ਹੋਇਆ ਆਪਾਂ, ਕੋਈ ਗੱਲ ਨੰਬਰ ਸਕਰੀਨ ਦੇ ਉੱਤੇ ਆ ਬਾਈ ਦਾ।
ਹਾਂਜੀ ਬਾਈ।
ਮਿੱਤਰੋ, ਪਿੰਡ ਹੈਗਾ ਜਿਹੜਾ ਕਲੇਰ, ਜ਼ਿਲ੍ਹਾ ਹੈਗਾ ਵਾ ਫਰੀਦਕੋਟ, ਤੇ ਜਿਹੜੀ ਕਲੇਰਾਂ ਤੋਂ ਪੱਕੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ।